ਤੋਡੀ ਸਾਰਿਆਂ ਦੀ ਗੇਮ ਡਿਲੇ ਕਰ ਰਿਆ ਪਰ ਜ਼ਰੂਰੀ ਸੀਨ ਤੋਂ ਸਾਰਿਆਂ ਨੂੰ ਇੰਟਰਪਟ ਕਰਨਾ ਤੁਸੀਂ ਜਿਵੇਂ ਕਿ ਸਾਰੇ ਜਾਣਦੇ ਹੋ ਆਪਣੇ ਪੰਜਾਬ ਦੇ ਬੜੇ ਮਸ਼ਹੂਰ ਕਲਾਕਾਰ ਨੇ ਮੇਰੇ ਚੱਕੇ ਮਿੱਤਰ ਮਿੱਤਰ ਸ਼੍ਰੀ ਰਾਜਵੀਰ ਜਵੰਦਾ ਜੀ ਉਹਨਾਂ ਦਾ ਇੱਕ ਬੜਾ ਭੈੜਾ ਐਕਸੀਡੈਂਟ ਹੋਇਆ ਐਂਡ ਹੀ ਇਸ ਨੋਟ ਡੂਇੰਗ ਵੈਰੀ ਵੈਲ ਤਾਂ ਮੇਰੀ ਬੇਨਤੀ ਸੀ ਅੱਜ ਆਪਾਂ ਇੱਥੇ ਸਾਰੇ ਇਕੱਠੇ ਹੋ ਜੀ 1 ਮਿੰਟ ਲਈ ਆਪਾਂ ਜਿੱਥੇ ਜਿੱਥੇ ਆ ਜਿਵੇਂ ਜਿਵੇਂ ਆ ਉੱਥੇ ਖੜੇ ਹੋ ਜੂ 1 ਮਿੰਟ ਲਈ ਆਪਾਂ ਅਰਦਾਸ ਕਰਕੇ

ਬਹੁਤ ਬਹੁਤ ਬਾਜੀ ਰਾਜੀ ਕਰਾ ਸਾਹਿਬ ਵਾਹਿਗੁਰੂ